ਖਬਰਾਂ ਦੀ ਸ਼ੁਰੂਆਤ ਕਰੀਏ ਸ਼ਰਮਾ ਜੀ, ਪੰਜਾਬ ਦੀ ਇਸ ਟਾਈਮ ਦੀ ਸਭ ਤੋਂ ਵੱਡੀ ਤੇ ਪੰਥ ਦੀ ਸਭ ਤੋਂ ਵੱਡੀ ਖਬਰ ਤੋਂ, ਪੰਥ ਦੇ ਨਾਲ ਜੁੜੀ ਖਬਰ ਤੋਂ। badal ਪਰਿਵਾਰ ਪਿਛਲੇ ਕਈ ਸਾਲਾਂ ਤੋਂ ਪੰਥਕ ਮਾਮਲਿਆਂ ਦੇ ਵਿੱਚ ਲਗਾਤਾਰ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਲਗਾਤਾਰ ਉਹਨਾਂ ਦੀ ਜਿਹੜੀ ਅਪਰੋਚ ਹੈ, ਖਾਸ ਤੌਰ ਤੇ ਪੰਥਕ ਰਹੁ ਰੀਤਾਂ ਦੇ ਵਿੱਚ ਜਾਂ ਹੋਰ ਮਾਮਲਿਆਂ ਦੇ ਵਿੱਚ, ਉਹ ਸਵਾਲਾਂ ਦੇ ਘੇਰੇ ਦੇ ਵਿੱਚ ਰਹੀ ਹੈ। ਉਹਨਾਂ ਦੇ ਕੁਝ ਕਦਮਾਂ ਤੇ ਲੋਕਾਂ ਨੂੰ ਇਤਰਾਜ਼ ਰਿਹਾ, ਉਹਨਾਂ ਦੇ ਕੁਝ ਜਿਹੜੇ ਸਟੈਪ ਪੁੱਟੇ ਗਏ ਉਹਨਾਂ ਤੇ ਜਿਹੜਾ ਇਤਰਾਜ਼ ਰਿਹਾ। ਅੱਜ ਫਿਰ ਉਹਨਾਂ ਨੇ ਇੱਕ ਜਿਹੜੀ ਆਪਣੀ ਪੁਰਾਣੀ ਪਰੰਪਰਾ ਦੇ ਮੁਤਾਬਕ ਜਾਂ ਇੱਕ ਆਦਤ ਦੇ ਮੁਤਾਬਕ, ਜਿਸ ਤਰ੍ਹਾਂ ਦੀ ਆਦਤ ਉਹਨਾਂ ਦੀ ਬਣ ਚੁੱਕੀ ਹੈ, ਜਥੇਦਾਰ ਸਾਹਿਬ ਤੋਰ ਦਿੱਤੇ ਨੇ, ਸਿੰਘ ਸਾਹਿਬਾਨ ਤੋਰ ਦਿੱਤੇ ਨੇ ਘਰਾਂ ਨੂੰ। ਕੀ ਸੁਖਬੀਰ ਸਿੱਖਾਂ ਦਾ ਮੁਖੀ ਹੈ? ਇਸ ਟਾਈਮ ਵੱਡਾ ਸਵਾਲ ਸਿੱਖਾਂ ਦੇ ਮੂਹਰੇ ਇਹ ਖੜਾ ਜੀ।
ਪ੍ਰਵੀਨ ਜੀ, ਸੁਖਦੇਵ ਸਿੰਘ ਭੌਰ ਹੋਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਰਜਕਾਰੀ ਪ੍ਰਧਾਨ ਵੀ ਰਹੇ ਨੇ ਤੇ ਜਨਰਲ ਸਕੱਤਰ ਵੀ ਉਹਨਾਂ ਨੇ ਨਿਭਾਈ ਆ ਸੇਵਾ, ਤੇ ਜਦੋਂ ਬੇਅਦਬੀਆਂ ਦੀਆਂ ਘਟਨਾਵਾਂ ਵਾਪਰੀਆਂ ਸੀ ਤਦ ਉਹ ਅਸਤੀਫਾ ਦੇ ਕੇ ਲਾਂਭੇ ਹੋ ਗਏ ਸੀ।
ਜੀ ਜੀ।
ਅੱਜ ਉਹਨਾਂ ਨਾਲ ਗੱਲ ਹੋ ਰਹੀ ਸੀ ਤਾਂ ਉਹਨਾਂ ਨੇ ਆਪਣੀ ਵਿਚਾਰ ਚਰਚਾ ਦੌਰਾਨ ਇੱਕ ਸੱਤਰ ਕਹੀ, ਉਹ ਸੱਤਰ ਮੇਰੇ ਤੂੰ ਅੰਦਰ ਤੱਕ ਵਾਰ ਕਰ ਗਈ।
ਹੂੰ ਹੂੰ
ਪਤਾ ਨਹੀਂ ਇਹਨਾਂ ਦੇ ਜੇ ਅੰਦਰ ਕੁਛ ਹੋਵੇ ਤਾਂ ਤਾਂ ਕਿਤੇ ਬਾਹਰ ਕਰੇ, ਜੇ ਦਿਲ ਨਾਮ ਦੀ ਕੋਈ ਚੀਜ਼ ਹੋਵੇ ਤਾਂ ਤਾਂ ਦਿਲ ਤੇ ਕੁਛ ਵੱਜੇ।
ਹੂੰ ਜੀ ਜੀ
ਉਹਨਾਂ ਦੀ ਸੱਤਰ ਸੀ ਕਿ ਅਕਾਲੀ ਹੋ ਕੇ ਅਕਾਲ ਤਖਤ ਨਾਲ ਟਕਰਾਉਂਗੇ,
ਹੂੰ ਜੀ
ਮਤਲਬ ਜਿੱਥੇ ਤੁਹਾਡਾ ਜਨਮ ਹੋਇਆ ਤੁਸੀਂ ਉਸ ਨੂੰ ਪਿੱਠ ਦਿਖਾਓਗੇ, ਜਿੱਥੋਂ ਤੁਸੀਂ ਜਨਮੇ ਤੁਸੀਂ ਉਸ ਤੋਂ ਬੇਮੁਖ ਹੋਵੋਗੇ।
ਹੂੰ ਹੂੰ ਜੀ ਜੀ ਹੂੰ ਹੂੰ ਹੂੰ
ਸੋ ਇਹ ਬਿਲਕੁਲ ਦੋ ਤਰੀਕ ਵਾਲੇ ਵਰਤਾਰਿਆਂ 'ਚ ਜਿਸ ਤਰ੍ਹਾਂ ਅਕਾਲੀ ਦਲ ਆਪਣਾ ਪੱਲਾ ਛਡਾਉਂਦਾ ਜਾ ਰਿਹਾ ਸੀਗਾ, ਅੱਜ ਮਤਲਬ ਆਖਰ ਇਹਨਾਂ ਨੇ ਉਹ ਜਿਵੇਂ ਕਹਿੰਦੇ ਹੁੰਦੇ ਆ ਨਾ ਕਿ ਤਬੂਤ 'ਚ ਕਿੱਲ, badal ਦਲ ਨੇ ਆਪਣੇ ਤਬੂਤ 'ਚ ਆਪ ਆਖਰੀ ਕਿੱਲ ਠੋਕ ਦਿੱਤੀ।
ਹੂੰ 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 ਜੀ।
ਜਿਹੜਾ ਸਵਾਲ ਤੁਸੀਂ ਕਰ ਰਹੇ ਹੋ, ਸਿੱਖ ਕੀ ਸੁਖਬੀਰ ਸਿੱਖਾਂ ਦਾ ਲੀਡਰ, ਅੱਜ ਸੁਖਬੀਰ ਨੇ ਤਾਂ ਇੰਜ ਦਿਖਾਇਆ ਕਿ ਜਿਵੇਂ ਉਹ ਅਕਾਲ ਤਖਤ ਤੋਂ ਵੀ ਵੱਡਾ ਹੋ ਗਿਆ ਹੋਵੇ।
ਹੂੰ ਹੂੰ
ਪ੍ਰਵੀਨ ਜੀ, ਜਦੋਂ ਡੇਰਾ ਸਿਰਸਾ ਮੁਖੀ ਨੂੰ ਮਾਫੀ ਵਾਲਾ ਮਾਮਲਾ ਸੀ ਨਾ, ਤਾਂ ਉਸ ਮਾਫੀ ਵਾਲੇ ਮਾਮਲੇ ਦੇ ਵਰਤਾਰੇ 'ਚ ਜਦੋਂ ਫਿਰ ਚਲੋ ਜੀ ਜਥੇਦਾਰ ਘਰੇ ਬੁਲਾ, ਸਾਰਾ ਕਾਰਵਾਈ ਕਰ, ਤੇ ਇਹ ਸਾਰੀ ਕੜੀਆਂ 'ਚ ਜਦੋਂ ਅਦਾਲਤੀ ਪ੍ਰਕਿਰਿਆ ਚੱਲੀ, ਫੜੋ ਫੜੀ ਚੱਲੀ, ਤਾਂ ਇੱਕ ਕਲੇਰ ਨਾਂ ਦਾ ਜਿਹੜਾ ਡੇਰਾ ਸਿਰਸਾ ਮੁਖੀ ਦਾ ਪ੍ਰਮੁੱਖ ਨੁਮਾਇੰਦਿਆਂ ਚੋਂ ਨੁਮਾਇੰਦਾ ਮੰਨਿਆ ਜਾਂਦਾ, ਉਹਦੇ ਪ੍ਰਦੀਪ ਕਲੇਰ, ਉਹਦੇ ਬਿਆਨ ਔਨ ਰਿਕਾਰਡ ਨੇ, ਇਹ
ਹਾਂਜੀ, ਹੂੰ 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 ਪ੍ਰਦੀਪ ਕਲੇਰ, ਹਾਂਜੀ, ਹਾਂਜੀ ਹਾਂਜੀ
ਮੀਡੀਆ 'ਚ ਵੀ ਨੇ ਤੇ ਅਦਾਲਤੀ ਪ੍ਰਕਿਰਿਆ 'ਚ ਵੀ ਰਿਕਾਰਡ ਨੇ।
ਹੂੰ ਹੂੰ
ਉਹ ਕਹਿੰਦਾ ਜਦੋਂ ਅਸੀਂ ਸੁਖਬੀਰ badal ਨੂੰ ਮਿਲੇ ਤੇ ਸੁਖਬੀਰ badal ਨੇ ਕਿਹਾ ਕਿ ਜਿਵੇਂ ਤੁਹਾਡਾ ਸਿਰਸੇ ਵਾਲਾ ਤੁਹਾਡੇ ਸਾਰੇ ਪ੍ਰੇਮੀਆਂ ਦਾ ਮੁਖੀ ਆ ਨਾ, ਉਵੇਂ ਸਾਰੇ ਸਿੱਖਾਂ ਦਾ ਮੁਖੀ ਮੈਂ ਆ।
ਹੂੰ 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 ਹੂੰ
ਜਾਂ ਮਤਲਬ ਅੱਜ ਸੁਖਬੀਰ ਨੇ ਉਹ ਕਹੀ ਹੋਈ ਗੱਲ ਸਾਬਤ ਕੀਤੀ ਹੈ ਕਿ ਤਖਤ ਵੀ ਛੋਟੇ, ਜਥੇਦਾਰ ਵੀ ਛੋਟੇ ਹੈ ਤੇ ਮੈਂ ਸਭ ਤੋਂ ਵੱਡਾ।
ਹੂੰ
ਕੀ ਸ਼੍ਰੋਮਣੀ ਕਮੇਟੀ ਤੇ ਕੀ ਜਿੱਦਣ ਅੰਤਰਿਮ ਕਮੇਟੀ ਦੀ ਪਿਛਲੀ ਬੈਠਕ ਹੋਈ ਸੀ,
ਹੂੰ ਜੀ ਜੀ ਜੀ
ਉਸ ਬੈਠਕ ਤੋਂ ਬਾਅਦ ਅੰਤਰਿਮ ਕਮੇਟੀ ਦੇ ਮੈਂਬਰ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਮੁਲਾਕਾਤ ਕਰਨ ਗਏ ਸੀ ਤੇ ਉਹ ਤੋਂ ਬਾਅਦ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਬਾਹਰ ਆ ਕੇ ਜੋ ਕਿਹਾ ਸੀ, ਅੱਜ ਉਹਨੂੰ ਸਾਬਤ ਕੀਤਾ ਉਸ ਅੰਤਰਿਮ ਕਮੇਟੀ ਨੇ।
ਹੂੰ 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 ਹੂੰ
ਉਹਨਾਂ ਨੇ ਕਿਹਾ ਸੀਗਾ ਬਾਹਰ ਆ ਕੇ ਕਿ ਮੈਨੂੰ ਕਹਿ ਕੇ ਗਏ ਨੇ ਕਿ ਤੁਸੀਂ ਸਾਡੇ ਮੁਲਾਜ਼ਮ ਹੋ, ਤੁਹਾਨੂੰ ਰੱਖਣ ਦਾ ਤੇ ਕੱਢਣ ਦਾ ਅਧਿਕਾਰ ਸਾਡੇ ਕੋਲ ਹੈ।
ਜੀ, ਹੂੰ
ਤੇ ਉਹਨਾਂ ਨੇ ਕਿਹਾ ਸੀ ਗਿਆਨੀ ਰਘਬੀਰ ਸਿੰਘ ਨੇ ਕਿ ਮੈਨੂੰ ਅੱਜ ਪਤਾ ਲੱਗਿਆ ਕਿ ਮੇਰਾ ਦਾਇਰਾ ਤਾਂ ਇਸ, ਮੇਰਾ ਹੁਕਮ ਤਾਂ ਇਸ ਚੁਗਿਰਦੇ ਜੋਗਾ ਹੀ ਹੈ, ਮੈਂ ਤਾਂ ਸਮਝਦਾ ਜਿੱਥੇ ਜਿੱਥੇ ਸਿੱਖ ਕੌਮ ਬੈਠੀ ਹੈ ਉੱਥੇ ਤੱਕ ਮੇਰਾ ਇਹ ਸਾਰਾ ਇੱਥੋਂ ਜਾਂਦਾ ਅਕਾਲ ਤਖਤ ਸਾਹਿਬ ਦਾ ਹੁਕਮ।
ਹੂੰ ਹੂੰ ਹੂੰ
ਸੋ ਪਰ ਉਹਨਾਂ ਨੇ ਨਾਲ ਇਹ ਵੀ ਕਿਹਾ ਸੀ ਕਿ ਮੈਂ ਝੋਲੇ 'ਚ ਕੱਪੜੇ ਪਾਏ ਹੋਏ ਆ।
ਹੂੰ
ਤੇ ਉਹਨਾਂ ਨੂੰ ਪਤਾ ਸੀ ਕਿ ਇਹਦਾ ਮਤਲਬ ਵਰਤਾਰਾ ਵਾਪਰ ਜਾ ਰਿਹਾ। ਔਰ ਯਾਦ ਹੋਏਗਾ ਸਰੋਤਿਆਂ ਦੇ,
ਜੀ,
ਜਦੋਂ ਜਥੇਦਾਰ ਸਾਹਿਬ ਨੇ ਇੰਗਲੈਂਡ ਤੋਂ ਸੋਸ਼ਲ ਮੀਡੀਆ ਤੇ ਇਬਾਰਤ ਲਿਖੀ ਸੀ
ਹੂੰ
ਤੇ ਮੈਂ ਉਸ ਦਿਨ ਗੱਲ ਕੀਤੀ ਸੀ ਕਿ ਕੀ ਗਿਆਨੀ ਰਘਬੀਰ ਸਿੰਘ ਨੇ ਛੱਡਣ ਦਾ ਮਨ ਬਣਾ ਲਿਆ
ਹੂੰ
ਜਾਂ ਗਿਆਨੀ ਰਘਬੀਰ ਸਿੰਘ ਦੇ ਖਿਲਾਫ ਵੀ ਹੁਣ ਅਕਾਲੀ ਦਲ ਉਹੇ ਜਿਹੇ ਪਹਿਲੂ ਲੱਭੂਗਾ ਜਿਹੋ ਜਿਹੇ ਗਿਆਨੀ ਹਰਪ੍ਰੀਤ ਸਿੰਘ ਤੇ ਲਾਏ।
ਹੂੰ
ਤੇ ਅੱਜ ਉਹ ਪੜ੍ਹ ਕੇ ਦੇਖੋ ਉਹਨਾਂ ਦਾ ਫੈਸਲਾ, ਕਹਿੰਦੇ ਜੀ ਹਠੀ ਬੰਦਾ, ਅਸਮਰਥ ਬੰਦਾ, ਕੌਮ ਨੂੰ ਅਗਵਾਈ ਦੇਣ ਦੇ ਕਾਬਲ ਨਹੀਂ, ਸਮੇਂ-ਸਮੇਂ ਆਪਣੇ ਬਿਆਨ ਬਦਲਦਾ, ਵਿਦੇਸ਼ ਜਾਣ ਲੱਗਿਆਂ ਸਾਨੂੰ ਪੁੱਛ ਕੇ ਦੱਸ ਕੇ ਨਹੀਂ ਜਾਂਦਾ।
ਜੀ ਅੱਛਾ, ਹੂੰ ਹੂੰ
ਇਹ ਦੋਸ਼ ਨੇ ਜੀ ਬੰਦੇ ਦੇ।
ਜੀ,
ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਤੇ ਇਹ ਦੋਸ਼ ਲਾਏ ਨੇ, ਬਿਆਨ ਬਦਲਦਾ।
ਹੂੰ ਹੂੰ
ਮਤਲਬ ਜਿੱਦਣ ਇਹ ਬਿਆਨ ਦਿੱਤਾ ਕਿ ਪੰਜ ਮੈਂਬਰੀ ਕਮੇਟੀ ਅਕਾਲ ਤਖਤ ਦੇ ਹੁਕਮਾਂ ਅਨੁਸਾਰ ਹੁਣ ਸਿੱਧੀ ਭਰਤੀ ਕਰੇ, ਤੁਹਾਡੀ ਭਰਤੀ ਖਾਰਜ ਹੈ, ਉਦਣ ਬਿਆਨ ਬਦਲਿਆ ਚੇਤੇ ਆਇਆ, ਉਦਣ ਤੋਂ ਹੀ ਕਾਰਵਾਈ।
ਹੂੰ ਜੀ ਬਿਲਕੁਲ। ਹੂੰ ਹੂੰ
ਸੋ ਬਿਲਕੁਲ ਜੀ, ਚਲੋ ਇੱਥੇ ਤੱਕ ਤਾਂ ਦੋਸ਼ ਬੋਸ਼ ਲਾ ਕੇ ਤੁਸੀਂ ਜਥੇਦਾਰ ਗਿਆਨੀ ਰਘਬੀਰ ਸਿੰਘ ਬਾਰੇ ਦਾ ਫੈਸਲਾ ਪੜਤਾ, ਉਹ ਭਾਈ ਸੁਲਤਾਨ ਸਿੰਘ ਬਾਰੇ ਵੀ ਕੁਝ ਦੋਸ਼ ਤਾਂ ਲਾ ਲੈਂਦੇ।
ਹੂੰ ਹੂੰ
ਪ੍ਰਵੀਨ ਜੀ, ਅੱਜ ਇਹ ਕਹਿ ਰਹੇ ਨੇ ਕਿ ਜਥੇਦਾਰ ਰਣਜੀਤ ਸਿੰਘ ਹੋਰਾਂ ਦੇ ਸਮੇਂ ਵੀ ਹੁਕਮਨਾਮਾ ਬਦਲਿਆ ਗਿਆ ਸੀ।
ਹੂੰ ਜੀ,
ਮਤਲਬ ਤੁਸੀਂ ਇਤਿਹਾਸ ਨੂੰ ਵੀ ਬੜੀ ਚੋਰੀ ਨਾਲ ਤੇ ਚਲਾਕੀ ਨਾਲ ਵਰਤਣ ਦੀ ਕੋਸ਼ਿਸ਼ ਕਰਦੇ ਹੋ ਤੇ ਤੁਸੀਂ ਸਾਰੇ ਪੰਜਾਬ ਨੂੰ, ਸਾਰੇ ਪੰਜਾਬੀਆਂ ਨੂੰ, ਕੌਮ ਦੇ ਨੁਮਾਇੰਦਿਆਂ ਨੂੰ, ਪੰਥਕ ਜਮਾਤ ਨੂੰ, ਅਕਾਲੀ ਪੱਖੀਆਂ ਨੂੰ, ਅਕਾਲੀ ਵਿਰੋਧੀਆਂ ਨੂੰ, ਸਾਰਿਆਂ ਨੂੰ ਤੁਸੀਂ ਨਲਾਇਕ ਤੇ ਮੂਰਖ ਸਮਝਦੇ ਹੋ।
ਹੂੰ
ਮਤਲਬ ਇਤਿਹਾਸ ਤਾਂ ਇਹ ਦੱਸਦਾ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਨਾਲ ਫਤਿਹ ਦੀ ਸਾਂਝ ਵੀ ਉਹਦੇ ਆਪਣੇ ਮੁਲਾਜ਼ਮਾਂ ਨੇ, ਵਰਕਰਾਂ ਨੇ ਵੀ ਨਹੀਂ ਰੱਖੀ, ਕਿ ਅਕਾਲ ਤਖਤ ਸਾਹਿਬ ਨੇ ਕਹਿਤਾ ਵੀ ਇਹਦੇ ਨਾਲ ਕੋਈ ਸੰਬੰਧ ਨਹੀਂ ਰੱਖਣਾ ਸਿੱਖਾਂ ਨੇ, ਤਾਂ ਕਹਿੰਦੇ ਕਿ ਲੱਗਿਆ ਕਿ ਤਾਂ ਬਹੁਤ ਗੜਬੜ ਹੋ ਗਈ, ਉਹਨੇ ਆਪ ਚੁਣਿਆ ਕਿ ਮੈਂ ਜਥੇਦਾਰ ਸਾਹਿਬ ਕੋਲ ਚੱਲਿਆ।
ਹੂੰ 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 ਜੀ ਜੀ
ਤੁਹਾਨੂੰ ਤਾਂ ਭਾਈ ਤਲਬ ਕੀਤਾ ਗਿਆ।
ਹੂੰ
ਤੁਹਾਨੂੰ ਤਾਂ ਬੁਲਾਇਆ ਗਿਆ, ਤੁਸੀਂ ਤਾਂ ਬੁਲਾਇਆ ਤੇ ਵੀ ਅਸਤੀਫੇ ਦੁੱਧ ਦਿੱਤਾ ਤੇ ਮਿੰਗਣਾ ਪਾ ਕੇ ਦਿੱਤਾ ਸੀ।
ਹੂੰ।
ਤੇ ਕਹਿੰਦੇ ਕਿ ਉਹ ਖੁਦ ਆਏ।
ਜੀ।
ਤੇ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਇਹ ਕਿਹਾ ਜਾਂਦਾ ਨਾ ਕਿ ਗਿਆਨੀ ਫੂਲਾ ਸਿੰਘ ਉਹਨਾਂ ਨੇ ਉਹਨਾਂ ਨੂੰ ਥੰਮਲੇ ਨਾਲ ਬੰਨਿਆ,
ਹੂੰ ਹੂੰ।
ਉਹ ਜਿਹੜੇ ਥੰਮਲੇ ਨਾਲ ਬੰਨਿਆ ਸੀ ਉਹਦੇ ਲਈ ਰੱਸਾ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਆਪਣਾ ਨਾਲ ਲੈ ਕੇ ਆਏ ਸੀ
ਹੂੰ।
ਕਿ ਮੈਨੂੰ ਬੰਨੋ ਜੀ ਤੇ ਜੋ ਸਜ਼ਾ ਦੇਣੀ ਆ ਮੈਨੂੰ ਮਨਜ਼ੂਰ ਹੈ, ਮਾਰ ਲਓ ਜੋ ਮਾਰ ਰਿਹਾ। ਤੇ ਜਦੋਂ ਕੌੜੇ ਮਾਰਨ ਦਾ ਹੁਕਮ ਹੈ ਤੇ ਕਹਿੰਦੇ ਉਹਨਾਂ ਨੇ ਝੱਗਾ ਆਪ ਚੱਕ ਲਿਆ ਸੀ ਕਿ ਮਾਰੋ, ਪਰ ਸੰਗਤ ਨੇ ਕਿਹਾ।
ਹੂੰ। ਹੂੰ।
ਉੱਥੇ ਉਹਨਾਂ ਨੇ ਆਪਣੇ ਆਪ ਨੂੰ ਸਜ਼ਾ ਲਈ ਪੇਸ਼ ਕੀਤਾ, ਸਜ਼ਾ ਕਬੂਲ ਕੀਤੀ।
ਹੂੰ ਹੂੰ। ਜੀ ਜੀ।
ਉਹ ਤੋਂ ਬਾਅਦ ਸੰਗਤ ਨੂੰ ਬੜਾ ਕਰਦੇ ਹਾਂ, ਸੰਗਤ ਚ ਗੁਰੂ ਨੂੰ ਦੇਖਦੇ ਹਾਂ, ਫਿਰ ਉਹ ਫੈਸਲੇ ਦੇ ਵਿੱਚ ਸੁਧਾਈ ਕੀਤੀ ਗਈ ਕਿ ਠੀਕ ਹੈ।
ਹੂੰ।
ਇੱਥੇ ਭਾਈ ਤੁਸੀਂ ਨਾ ਹੁਕਮ ਮੰਨਿਆ, ਨਾ ਹੁਕਮਨਾਮਾ ਮੰਨਿਆ, ਨਾ ਜਥੇਦਾਰਾਂ ਦਾ ਰੁਤਬਾ ਮੰਨਿਆ, ਨਾ ਸੰਗਤ ਦੀ ਮੰਨੀ ਆ, ਤੁਸੀਂ ਤਾਂ ਵੋਟਰਾਂ ਦੀ ਵੀ ਨਹੀਂ ਮੰਨਦੇ।
ਹੂੰ।
ਜਿਹੜੀ ਗੱਲ ਤੁਹਾਨੂੰ ਸਮਝ ਆਉਂਦੀ ਹੈ ਰਾਜਨੀਤੀ 'ਚ, ਉਹ ਵੋਟਰਾਂ ਦੀ ਵੀ ਨਹੀਂ ਮੰਨਦੇ।
ਹੂੰ।
ਤੁਹਾਨੂੰ ਵੋਟਰਾਂ ਨੇ ਦੂਜੀ ਵਾਰ ਤਾਂ ਹੋਰ ਥੱਲੇ ਲਿਆਂਦਾ ਤੇ ਤੁਸੀਂ ਤਾਂ ਵੀ ਪ੍ਰਧਾਨ ਨਹੀਂ ਤਾਂ ਪ੍ਰਧਾਨ ਜ਼ਿੰਮੇਵਾਰੀ ਲੈ ਕੇ ਤਾਂ ਅਸਤੀਫਾ ਦੇਵੇ, ਤੁਸੀਂ ਤਾਂ ਉਸ ਸਮੇਂ ਵੀ ਨਹੀਂ ਅਸਤੀਫਾ ਦਿੰਦੇ।
ਜੀ ਜੀ ਬਿਲਕੁਲ। ਹੂੰ।
ਤੇ ਹੁਣ ਸਿਰਫ ਫਕਰੇ ਕੌਮ ਵਾਪਸ ਲੈਣ ਲਈ ਤੇ ਜਾਂ ਫਿਰ ਦੋ ਤਰੀਕ ਵਾਲਾ ਹੁਣ ਹੁਕਮਨਾਮਾ ਬਦਲਾਉਣ ਲਈ, ਕਿਉਂਕਿ ਜਦੋਂ ਇਹ ਉੱਥੇ ਮਤਲਬ ਕਿ ਮਾਘੀ ਮੇਲੇ ਵਾਲੇ ਤੇ ਮਤਾ ਪਾਉਂਦੇ ਨੇ ਬਾਹਾਂ ਖੜੀਆਂ ਕਰਾ ਕੇ, ਤੇ ਹੁਣ ਹੁਣ ਮਹਾਰਾਜਾ ਰਣਜੀਤ ਸਿੰਘ ਵਾਲਾ ਹਵਾਲਾ ਦਿੰਦੇ ਨੇ, ਉਹ ਤੋਂ ਸਪਸ਼ਟ ਹੈ ਕਿ ਤੁਸੀਂ ਦੋ ਤਰੀਕ ਵਾਲਾ ਹੁਕਮਨਾਮਾ ਪਲਟਾਉਣਾ ਭਾਈ।
ਹੂੰ। ਹਾਂਜੀ ਹਾਂਜੀ। ਕਾਨਫਰੰਸ। ਹੂੰ।
ਉਹ ਮਾਫੀ ਵਾਲਾ ਹੁਕਮਨਾਮਾ ਪਲਟਾ ਕੇ ਇੱਕ ਦਾਗ ਲਵਾਇਆ ਸੀ, ਦੂਆ ਹੋਰ ਲਵਾ ਲਿਓ।
ਜੀ। ਹੂੰ ਜੀ ਜੀ ਬਿਲਕੁਲ।
ਤੋ ਦਾਗੀ ਹੋ ਕੇ ਜਾਣਾ ਤੇ ਉਹ ਪਤਾ ਨਹੀਂ ਜਿਹੜੀ ਰੂਹ ਆਖਰੀ ਵਾਰ ਤੁਸੀਂ ਹਰਾ ਕੇ ਲੰਬੀ ਤੋਂ ਤੋਰੀ ਆ, ਉਹ ਰੂਹ ਤਾਂ ਹੁਣ ਵੀ ਭਟਕਦੀ ਹੋਣੀ ਕਿ ਮੈਨੂੰ ਇਸ ਟਾਈਮ ਤਾਂ ਸ਼ਾਂਤੀ ਦੇ ਦਿਓ।
ਹੂੰ। ਹੂੰ।
ਸੋ ਅੱਜ ਦੀ ਤਰੀਕ ਦੇ ਵਿੱਚ ਜਿਹੜੀ ਵੀ ਧਿਰ ਗੁਰੂ ਨੂੰ ਗੁਰੂ ਰੂਪ ਚ ਮੰਨਦੀ ਆ, ਜਿਹੜੀ ਵੀ ਧਿਰ ਮਤਲਬ ਗੁਰੂ ਗ੍ਰੰਥ ਸਾਹਿਬ ਚ, ਅਕਾਲ ਤਖਤ ਸਾਹਿਬ ਚ ਅਕੀਦਾ ਰੱਖਦੀ ਆ, ਚਾਹੇ ਉਹ badal ਦੇ ਨਾਲ ਹੈ ਤੇ ਚਾਹੇ ਉਹ badal ਦੇ ਨਾਲ ਨਹੀਂ ਹੈ, ਚਾਹੇ ਉਹ ਇਸ ਟੱਬਰ ਨਾਲ ਹੈ ਜਾਂ ਨਹੀਂ ਹੈ, ਅੱਜ ਉਹਨਾਂ ਸਾਰਿਆਂ ਦੇ ਹਿਰਦਿਆਂ ਨੂੰ ਢਾਹ ਲੱਗੀ ਹੈ, ਦੁੱਖ ਪਹੁੰਚਿਆ ਤੇ ਉਹ ਨਮੋਸ਼ੀ ਚ ਨੇ ਕਿ ਅੱਜ ਇਹ ਕਾਲਾ ਦਿਨ ਹੈ, ਅਫਸੋਸਜਨਕ ਵਰਤਾਰਾ।
ਹਾਂਜੀ ਹਾਂਜੀ। ਹੂੰ ਹੂੰ। ਹੂੰ ਹੂੰ। ਹੂੰ ਜੀ ਬਿਲਕੁਲ। ਹੂੰ ਬਿਲਕੁਲ ਜੀ। ਪੰਥਕ ਸਿਆਸਤ ਦੇ ਲਈ ਤਾਂ ਇਹ ਬਹੁਤ ਵੱਡਾ ਤੇ ਕਾਲਾ ਦੇਣਾ, ਬਹੁਤ ਮੰਦਭਾਗਾ ਦੇਣਾ ਕਿਹਾ ਜਾਊਗਾ। ਉਧਰ ਦੂਜੇ ਪਾਸੇ ਜਿਹੜੇ ਪ੍ਰਧਾਨ ਸਾਹਿਬ ਨੇ, ਪ੍ਰਧਾਨ ਸਾਹਿਬ ਰਹੇ ਨੇ ਹਰਜਿੰਦਰ ਸਿੰਘ ਧਾਮੀ, ਉਹਨਾਂ ਨੇ ਕਹਿੰਦੇ ਵਾਰ-ਵਾਰ ਸ਼ੁਕਰਾਨਾ ਅਰਦਾਸ ਕੀਤੀ ਹੈ।
ਬਿਲਕੁਲ ਜੀ, ਅੱਜ ਤਾਂ ਉਹ ਕਹਿੰਦੇ ਸਵੇਰ ਦੇ ਜਦੋਂ ਇਹ ਫੈਸਲਾ ਦੁਪਹਿਰ ਤੱਕ ਆਇਆ, ਉਸ ਤੋਂ ਲੈ ਕੇ ਸ਼ਾਮ ਤੱਕ ਕਹਿੰਦੇ ਪਤਾ ਨਹੀਂ ਕਿੰਨੀਆਂ ਅਰਦਾਸਾਂ ਕਰ ਚੁੱਕੇ ਨੇ।
ਹੂੰ
ਪ੍ਰਵੀਨ ਜੀ, ਮੇਰੀ ਅੱਜ ਕੁਝ ਉਹਨਾਂ ਸ਼ਖਸੀਅਤਾਂ ਨਾਲ ਗੱਲ ਹੋਈ ਜਿਹੜੇ ਧਾਮੀ ਸਾਹਿਬ ਨੂੰ ਵਾਰ-ਵਾਰ ਮਨਾਉਣ ਵਾਲਿਆਂ 'ਚ ਸੀ।
ਹੂੰ ਹੂੰ ਹੂੰ
ਉਹਨਾਂ 'ਚ ਕੁਝ ਲੀਡਰ, ਕੁਝ ਐਸਜੀਪੀਸੀ ਦੇ ਨੁਮਾਇੰਦੇ ਤੇ ਕੁਝ ਐਸਜੀਪੀਸੀ ਦੇ ਮੁਲਾਜ਼ਮ ਜਾਂ ਸਲਾਹਕਾਰ ਬੋਰਡ ਵਾਲੇ ਜਾਂ ਉਹ ਸਾਰੇ।
ਜੀ ਜੀ।
ਮੇਰੀ ਉਹਨਾਂ ਨਾਲ ਵੱਖ-ਵੱਖ ਤਰ੍ਹਾਂ ਨਾਲ ਕਾਫੀ ਗੱਲਾਂ ਹੋਈਆਂ।
ਹੂੰ
ਉਸ ਗੱਲਬਾਤ ਦੇ ਵਿੱਚੋਂ ਇਹ ਪਹਿਲੂ ਉੱਭਰ ਕੇ ਆਇਆ ਕਿ ਜਦੋਂ ਅਸੀਂ ਅੱਜ ਫੋਨ ਕੀਤੇ ਤੇ ਕਹਿੰਦੇ ਕਿ ਜ਼ਿਆਦਾਤਰ ਇਹਨਾਂ ਨੁਮਾਇੰਦਿਆਂ ਨੇ ਖੁਦ ਫੋਨ ਕੀਤਾ ਜੀ ਧਾਮੀ ਸਾਹਿਬ ਨੂੰ ਕਿ ਧਾਮੀ ਸਾਹਿਬ ਅਸੀਂ ਗਲਤ ਸੀ, ਤੁਸੀਂ ਠੀਕ ਸਾਬਤ ਹੋਏ, ਤੁਸੀਂ ਦਰੁਸਤ ਫਰਮਾਉਂਦੇ ਸੀ, ਅਸੀਂ ਤੁਹਾਨੂੰ ਕਹਿੰਦੇ ਸੀ ਕਿ ਨਹੀਂ ਤੁਸੀਂ ਵਾਪਸ ਆਓ, ਤੇ ਤੁਸੀਂ ਕਹਿੰਦੇ ਸੀ ਹੁਣ ਮੈਂ ਉੱਥੇ ਜਾ ਕੇ ਕੰਮ ਕਰਨ ਲਾਇਕ ਨਹੀਂ ਹਾਂ, ਤੇ ਕਹਿੰਦੇ ਤੁਸੀਂ ਸਹੀ ਸੀ।
ਹੂੰ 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 ਹੂੰ
ਇਹਦਾ ਮਤਲਬ ਮੈਂ ਜਿਹੜੀ ਇਸ ਪ੍ਰੋਗਰਾਮ 'ਚ ਗੱਲ ਕਰਦਾ ਰਿਹਾ ਕਿ ਧਾਮੀ ਸਾਹਿਬ ਦਿਲੋਂ ਕਦੇ ਨਹੀਂ ਚਾਹੁੰਦੇ ਸੀ ਕਿ ਮੇਰੀ ਪ੍ਰਧਾਨਗੀ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੂੰ ਤੋਰਿਆ ਜਾਵੇ। ਉਹਨਾਂ ਦੇ ਮਨ ਤੇ ਤਾਂ ਉਹੀ ਭਾਰ ਬਹੁਤ ਸੀ, ਆਪਾਂ ਇਹਦੀ ਗੱਲ ਕਰਦੇ ਆਏ ਹਾਂ, ਤੇ ਉਹ ਇੱਕ ਨਵਾਂ ਭਾਰ ਫਿਰ ਕਿਵੇਂ ਲੈਂਦੇ।
ਹਾਂਜੀ ਹਾਂਜੀ ਬਿਲਕੁਲ।
ਤੇ ਅੱਜ ਜਿਹੜੇ ਕਟਹਿਰੇ 'ਚ badal ਤੇ ਉਹਦੇ ਸਲਾਹਕਾਰ ਖੜੇ ਨੇ,
ਹੂੰ
ਉਸੇ ਕਟਹਿਰੇ ਦੇ ਵਿੱਚ ਫਿਰ ਅੱਜ ਧਾਮੀ ਸਾਹਿਬ ਵੀ ਖੜੇ ਹੋਣੇ ਸੀ। ਸੋ ਧਾਮੀ ਸਾਹਿਬ ਦੀ ਲਾਜ ਗੁਰੂ ਨੇ ਰੱਖੀ ਹੈ ਤੇ ਇਸ ਲਈ ਗੁਰੂ ਦਾ ਸ਼ੁਕਰਾਨਾ ਬਾਰ-ਬਾਰ ਕਰ ਰਹੇ ਨੇ।
ਹੂੰ
ਅੱਜ ਮਤਲਬ ਕਿ ਗਿਆਨੀ ਸੁਲਤਾਨ ਸਿੰਘ ਹੋਰਾਂ ਦੀ ਥਾਂ ਦੇ ਉੱਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ ਲਾਇਆ ਗਿਆ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ ਜਥੇਦਾਰ ਲਾਇਆ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ, ਤੇ ਉਹਨਾਂ ਨੂੰ ਕਾਰਜਕਾਰੀ ਤੌਰ ਤੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਦੀ ਸੇਵਾ ਸੌਂਪੀ ਗਈ ਹੈ, ਹੈਨਾ।
ਹੂੰ ਠੀਕ ਹੈ।
ਤੇ ਉਧਰ ਬਾਬਾ ਟੇਕ ਸਿੰਘ ਹੋਰਾਂ ਨੂੰ ਦਮਦਮਾ ਸਾਹਿਬ ਦਾ ਜਥੇਦਾਰ ਨਿਯੁਕਤ ਕੀਤਾ ਗਿਆ।
ਹੂੰ
ਸੋ ਬਾਬਾ ਟੇਕ ਸਿੰਘ ਬਾਰੇ ਤਾਂ ਸੋਸ਼ਲ ਮੀਡੀਆ ਤੇ ਕਾਫੀ ਕੁਝ ਪੁਰਾਣਾ ਰਿਕਾਰਡ ਪਿਆ ਤੇ ਕੁਝ ਨਵਾਂ ਸਵੇਰ ਨੂੰ ਕੁਝ ਧਿਰਾਂ ਪਾ ਦੇਣਗੀਆਂ ਜਾਂ ਹੋ ਸਕਦਾ ਪੈਣ ਵੀ ਲੱਗ ਗਈਆਂ ਹੁਣ ਅਜਿਹੀਆਂ, ਕਿਉਂਕਿ badal ਦਲ ਨੇ ਜਾਂ ਅਕਾਲੀ ਦਲ badal ਧਿਰ ਵਾਲਿਆਂ ਨੇ ਉਹਦੇ ਖਿਲਾਫ ਜੋ ਕੁਝ ਕੱਢ ਕੇ ਸਾਹਮਣੇ ਲਿਆਂਦਾ ਸੀ, ਹੁਣ ਉਹ ਸਾਰਾ ਕੁਝ ਮਾਫ ਹੋ ਗਿਆ ਜੀ।
ਹੂੰ ਹੂੰ ਹੂੰ
ਤੇ ਕੱਲ ਨੂੰ ਜੇ ਉਹ ਇਸ ਅਹੁਦੇ ਦੇ ਹਾਣ ਦਾ ਹੋ ਗਿਆ, ਹੈਨਾ, ਤੇ ਫਿਰ ਤੁਸੀਂ ਉਹਦੇ ਬਾਰੇ ਵੀ ਉਹੀ ਉਸੇ ਤਰ੍ਹਾਂ ਪੁਰਾਣਾ ਕੁਝ ਕੱਢ ਲਿਆਉਂਗੇ।
ਜੀ ਜੀ ਹੂੰ ਜੀ ਜੀ
ਇਹ ਤਾਂ ਇਹ ਸੀਗਾ ਜੀ। ਸੋ ਇਸੇ ਤਰ੍ਹਾਂ ਕੁਲਦੀਪ ਸਿੰਘ ਗੜਗੱਜ ਹੋਰਾਂ ਬਾਰੇ ਕਹਿੰਦੇ ਜੀ ਸਰਨਿਆਂ ਦਾ ਬੰਦਾ ਸਰਨਿਆਂ ਨੇ ਲਵਾਇਆ ਜੀ।
ਹੂੰ
ਮੈਂ ਕਹਿੰਦਾ ਬੰਦਾ ਕਿਸੇ ਦਾ ਹੋਵੇ, ਜਦ ਟੌਹੜਾ ਸਾਹਿਬ ਕਹਿੰਦੇ ਹੁੰਦੇ ਸੀ ਕਿ ਭਾਈ ਬੰਦੇ ਜਿੰਨੇ ਮਰਜ਼ੀ ਹਲਕੇ ਲਿਆਓ, ਇਹ ਅਹੁਦੇ 'ਚ ਇੰਨੀ, ਇਸ ਸਥਾਨ 'ਚ ਇੰਨੀ ਤਾਕਤ ਹੈ ਕਿ ਬੰਦੇ 'ਚ ਆਪਣੇ ਆਪੇ ਬਲ ਆ ਜਾਂਦਾ।
ਜੀ ਜੀ।
ਸੋ ਇਸ ਲਈ ਇਹ ਤਾਂ ਹੁਣ ਆਉਣ ਵਾਲਾ ਸਮਾਂ ਤੈਅ ਕਰੂਗਾ। ਪਰ ਅੱਜ ਧਾਮੀ ਸਾਹਿਬ ਜਿੱਥੇ ਸ਼ੁਕਰਾਨਾ ਕਰ ਰਹੇ ਸੀ, ਉੱਥੇ ਇਹ ਵੀ ਅਸੀਂ ਜਾਣਨ ਦੀ ਕੋਸ਼ਿਸ਼ ਕੀਤੀ ਕਿ ਪੰਜ ਮੈਂਬਰੀ ਕਮੇਟੀ ਹੁਣ ਕੀ ਕਰੂਗੀ,
ਹੂੰ
ਤੇ ਕਹਿੰਦੇ ਕਿ ਪੰਜ ਮੈਂਬਰੀ ਕਮੇਟੀ ਆਪਣੇ ਸਟੈਂਡ ਤੇ ਕਾਇਮ ਹੈ ਜੀ। ਉਹਨਾਂ ਨੇ ਪਰਚੀਆਂ ਛਪਣੀਆਂ ਦੇਤੀਆਂ, ਭਰਤੀ ਮੁਹਿੰਮ ਸ਼ੁਰੂ ਹੋ ਗਈ, ਔਰ ਹੋ ਸਕਦਾ ਕਿ ਪਰਚੀਆਂ ਕਟਾਉਣ ਵਾਲਿਆਂ 'ਚ ਤੁਹਾਨੂੰ ਗਿਆਨੀ ਹਰਪ੍ਰੀਤ ਸਿੰਘ, ਗਿਆਨੀ ਰਘਵੀਰ ਸਿੰਘ ਹੋਰੀ ਜਾਂ ਝੁੰਦਾ ਸਾਹਿਬ ਹੋਰੀ ਨਜ਼ਰ ਆ ਜਾਣਾ। ਝੁੰਦਾ ਸਾਹਿਬ ਨੇ ਬਹੁਤ ਸਖਤ ਵਿਰੋਧ ਕੀਤਾ।
ਹੂੰ ਹੂੰ ਹੂੰ
ਅਕਾਲੀ ਦਲ badal ਧਿਰ ਦੇ ਕਈ ਜ਼ਿਲ੍ਹਾ ਪ੍ਰਧਾਨ, ਕਈ ਨੁਮਾਇੰਦੇ ਅੱਜ ਅਸਤੀਫੇ ਦੇ ਰਹੇ ਨੇ,
ਹੂੰ
ਔਰ ਸਵੇਰ ਨੂੰ ਇਹ ਲਹਿਰ ਵੀ ਬਣ ਸਕਦੀ ਹੈ। ਸੋ ਆਪਾਂ ਮੇਰਾ ਖਿਆਲ ਕੱਲ ਹੀ ਸ਼ਾਇਦ ਮੈਂ ਗੱਲ ਕਰਕੇ ਹਟਿਆ ਕਿ ਜੇ ਇਹ ਆਪਣਾ ਸੰਵਿਧਾਨ ਦਿਖਾਉਂਦੇ ਨੇ, ਆਪਣਾ ਨਾਮ ਦਿਖਾਉਂਦੇ ਨੇ ਕਿ ਸਾਡੇ ਕੋਲ ਹੈ ਜੀ ਕੰਟਰੋਲ, ਜੇ ਕੋਈ ਨਾ ਰੱਖੂਗਾ ਅਸੀਂ ਕੋਰਟ ਕਚਹਿਰੀ ਲੈ ਜਾਂਗੇ, ਤੇ ਸ਼੍ਰੋਮਣੀ ਅਕਾਲੀ ਦਲ ਦਾ ਹੀ ਹਵਾਲਾ ਨਾ, ਤੇ ਜਦੋਂ ਉੱਨੀ ਸੌ ਵੀਹ ਚ ਇਹਦੀ ਸਥਾਪਨਾ ਹੋਈ ਸੀ, ਮੈਂ ਗੱਲ ਕਰ ਸੀ ਉਸ ਸਮੇਂ ਅਕਾਲੀ ਦਲ ਸੀ।
ਹੂੰ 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 ਹੂੰ
ਸੋ ਕੀ ਉਹ ਨਾ ਰੱਖਿਆ ਜਾ ਸਕਦਾ?
ਜੀ ਜੀ
ਆਪਾਂ ਇੱਕ ਦਿਨ ਪਹਿਲਾਂ ਹੀ ਸ਼ਾਇਦ ਗੱਲ ਕਰਕੇ ਹਟੇ ਹਾਂ ਇਹਦੇ ਬਾਰੇ।
ਹੂੰ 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 ਹਾਂਜੀ ਹਾਂਜੀ।
ਸੋ ਅੱਜ ਉਹਨਾਂ ਨੇ ਜਿਹੜੀ ਇਹ ਪਰਚੀਆਂ ਛਪਣੀਆਂ ਦਿੱਤੀਆਂ, ਉਹਦੇ ਉੱਤੇ ਅਕਾਲੀ ਦਲ ਹੀ ਲਿਖਾਇਆ।
ਹੂੰ
ਸੋ ਕਹਿੰਦੇ ਭਾਈ ਸ਼੍ਰੋਮਣੀ ਅਕਾਲੀ ਦਲ ਤੁਸੀਂ ਰੱਖੋ, ਜਿਹੜਾ ਉੱਨੀ ਸੌ ਵੀਹ 'ਚ ਸ਼ੁਰੂ ਹੋਇਆ ਸੀ ਉਹਦਾ ਨਾਂ ਕੱਲਾ ਅਕਾਲੀ ਦਲ ਸੀ, ਇਸ ਲਈ ਕੱਲੇ ਅਕਾਲੀ ਦਲ ਦੇ ਨਾਂ ਪਰਚੀਆਂ ਛਪ ਗਈਆਂ।
ਹੂੰ
ਸੋ ਹੁਣ ਇਹ ਵੀ ਦੇਖਣ ਵਾਲਾ ਗੱਲ ਹੋਊਗਾ ਕਿ ਕਿਤੇ ਅੱਜ ਵਾਲੀ ਗਲਤੀ, ਜੋ ਕੁਤਾਹੀ ਅੱਜ badal ਟੱਬਰ ਨੇ, badal ਪਰਿਵਾਰ ਨੇ, badal ਦੇ ਸਲਾਹਕਾਰ ਸਿਆਸੀ ਪਰਿਵਾਰ ਹੈ ਜਿਹੜਾ ਉਹਨਾਂ ਦਾ, ਉਹਨਾਂ ਨੇ ਜਿਹੜੀ ਕੀਤੀ ਆ, ਉਸ ਦੀ ਗਲਤੀ ਦਾ ਫਾਇਦਾ ਇਹ ਹੋਏਗਾ ਕਿ ਹੁਣ ਅਕਾਲ ਤਖਤ ਸਾਹਿਬ ਵੱਲੋਂ ਥਾਪੀ ਗਈ ਕਮੇਟੀ ਦੇ ਮੂਹਰੇ ਕਤਾਰਾਬੱਧੀ ਲੋਕ ਸ਼ਾਇਦ ਮੈਂਬਰਸ਼ਿਪ ਲੈਣ ਲਈ ਖੜੇ ਹੋਣ, ਇਹਨਾਂ ਨੇ ਆਪੇ ਖੜਾ ਦੇਣੇ ਆ।
ਹੂੰ ਜੀ ਬਿਲਕੁਲ ਬਿਲਕੁਲ।